ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ, ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਆ। ਬਾਈ ਦਾ ਸ਼ਹਿਰ ਅੰਮ੍ਰਿਤਸਰ ਹੈ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ, ਅੱਜ ਵੀ ਬਾਈ ਨਾਲ ਕੋਈ 6-7 ਦੇ ਲਗਭਗ ਗਾਵਾਂ ਸੇਲ ਆ ਤੇ ਆਜੋ ਸੰਧੂ ਸਾਹਿਬ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਹੋਰ ਸਭ ਠੀਕ ਠਾਕ?
ਵਧੀਆ ਜੀ, ਵਧੀਆ ਵਧੀਆ ਵਧੀਆ।
ਚਲੋ, ਹੋਰ ਸੁਣਾਓ, ਕਿਵੇਂ ਚੱਲਦਾ ਕੰਮ ਬਾਈ ਜੀ?
ਐ ਸਭ ਠੀਕ ਜੀ। ਐ ਵਧੀਆ ਚੱਲੀ ਜਾਂਦਾ ਸੀ।
ਮੇਰਾ ਚਲੋ, ਤੇ ਕਿੰਨੀਆਂ ਜੀ ਅੱਜ?
ਹਾਂਜੀ ਹਾਂਜੀ, ਮੇਰਾ ਜੀ। ਹਾਂਜੀ, ਅੱਜ ਚਾਰ ਆ ਜੀ।
ਚਾਰ ਵੈੜਾਂ ਕਰੀ ਸ਼ੁਰੂ ਫਿਰ।
ਹਾਂਜੀ ਹਾਂਜੀ ਹਾਂਜੀ, ਕਰਦੀ।
ਚਲੋ ਦੱਸੋ ਜੀ।
ਇਹ ਸੰਦੀਪ ਪਹਿਲਣ ਵੱਛੀ ਹੈ ਜੀ, ਸੂਈ ਆ 8-10 ਦਿਨਾਂ ਦੀ।
ਸੂਈ ਆਣਾ ਬਾਈ ਜੀ? ਠੀਕ ਆ।
ਦੁੱਧ ਇਸ ਟਾਈਮ ਕਹਿਣ ਨੂੰ 20 ਕਿਲੋ ਕਹਿ ਦਈਏ, ਪਰ ਦੁੱਧ ਮੌਕੇ ਤੇ 17 ਕਿਲੋ ਤਿਆਰ ਜੇ, 17 ਕਿਲੋ ਤਿਆਰ ਆ।
17 ਕਿਲੋ ਦੁੱਧ ਇਸ ਟਾਈਮ ਤਿਆਰ ਆ ਨਾ? ਠੀਕ ਆ। ਲਓ ਜੀ, 17 ਕਿਲੋ ਇਸ ਟਾਈਮ ਮੌਕੇ ਤੋਂ ਤਿਆਰ ਆ। ਤੇ ਤੋਰੋ ਕਰਾਂ ਦੀ, ਸੋਹਣੀ ਵੈੜ ਆ, ਬੋਦੀ ਵਾਲੀ ਵੈੜ ਆ, ਥਣ ਲੇਵਾ ਬਹੁਤ ਸੋਹਣਾ।
ਬੋਦੀ ਵਾਲੀ ਵੈੜ ਸੰਦੀਪ ਜੀ, ਐ ਕੋਈ
ਆ ਜਾਓ ਬਾਈ ਜੀ, ਆ ਜਾਓ, ਆ ਜਾਓ। ਹਾਂਜੀ
ਮੁੱਲ ਤੇ ਸੰਦੀਪ ਜੀ ਅਸੀਂ ਵੇਚੀਆਂ ਇੱਕ ਦੋ ਦਿਨ ਹੋਏ ਮੰਡੀ, ਇਹੋ ਜਿਹੀਆਂ 65-70 ਦੀਆਂ ਹੀ ਆ।
ਹਾਂਜੀ,
ਅੱਜ ਜੈਸ ਨੂੰ ਸੰਦੀਪ ਜੀ 50,000 ਦੀ ਦੇ ਦਾਂਗੇ, ਉਹ ਚੋਂ ਮਾਣ ਤਾਣ ਹੋ ਜਾਊਗਾ, 3,000 ਛੱਡ ਦਾਂਗੇ, 47,000 ਦੀ ਜੈਸ ਨੂੰ ਜੇ।
50,000 ਦੇ। ਚਲੋ ਠੀਕ ਹੈ। 45,000 ਜਾਣ ਦੇ ਯਾਰ, ਬਸ 45,000 ਦੀ ਯੈਸ ਨੋ।
ਚਲੋ ਦੇ ਦਾਂਗੇ, 45 ਦੀ ਦੇ ਦਾਂਗੇ। ਹਾਂਜੀ,
ਲਓ ਜੀ, ਵੇਖੋ ਕਰਾਂ ਦੀ ਬਹੁਤ ਚੰਗੀ ਵੈੜ, ਲੇਵਾ ਵੇਖੋ ਆਹ ਤਰ੍ਹਾਂ ਪਈ। ਚਲੋ ਆ ਜਾਓ ਕਰਾਂ ਦੇ। ਤੇ ਸੰਧੂ ਸਾਹਿਬ ਆਹਾ ਫਿਰ ਬਾਈ ਜੀ।
ਇਹਨੂੰ ਸੰਦੀਪ 15-20 ਦਿਨ ਹੋ ਗਏ ਜੇ ਸੂਈ ਨੂੰ। ਮੇਰੇ ਕੋ 11 ਹੋ ਜੇ 12 ਹੋ ਜੇ ਦੁੱਧ ਇੰਨਾ ਜੇ।
11-12 ਕਿਲੋ ਹੈਗਾ।
ਹਾਂਜੀ, 11-12 ਕਿਲੋ ਦੁੱਧ ਜੇ।
ਲਓ ਜੀ, 11-12 ਕਿਲੋ ਇਸ ਟਾਈਮ ਤੋਂ ਤਿਆਰ ਆ। ਤੇ ਇਹ ਵੀ ਦੇਖੋ, ਆਹ ਦੇਖੋ, ਪੂਰੀ ਵੱਡੀ ਵੈੜ ਆ ਪੂਰੀ ਨਾਲ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਇਹਦਾ ਮੁੱਲ ਸੰਦੀਪ 40 42 ਜੋ ਮਰਜ਼ੀ ਕਰੀ ਜਾਈਏ, ਜੈਸ ਨੂੰ 35 ਦੀ ਦੇ ਦਈਏ।
ਠੀਕ ਆ,
ਕਰ ਦਈਏ ਮਾਣ ਤਾਨ, ਤਿੰਨ ਛੱਡ ਦਾਂਗੇ, 32,000 ਚੋਂ ਵੀ ਛੋਟ ਕਰਾਂਗੇ, ਪੂਰੇ 30 ਦੀ ਦੇ ਦਾਂਗੇ।
ਕਰ ਦਿਓ ਬਿਲਕੁਲ। ਚਲੋ 32,000 ਦੀ ਬਸ। ਲਓ ਜੀ, 30,000 ਦੀ ਵੈੜ ਤੇ ਪੂਰੀ ਵੱਡੀ ਆ, 11-12 ਕਿਲੋ ਦੁੱਧ ਹੈਗਾ ਨਾ ਜੀ।
ਹਾਂਜੀ, 30,000 ਦੀ ਦੇ ਦਾਂਗੇ ਜੀ।
ਚਲੋ ਬਸ ਠੀਕ ਆ, ਲੈ ਚਲੋ ਜੀ। ਤੇ ਸੰਧੂ ਸਾਹਿਬ ਬਾਈ ਜੀ ਆਹਾ,
ਇਹਦਾ ਸੰਦੀਪ ਜੀ ਬੱਚਾ ਨਹੀਂ ਹੈਗਾ, ਦੁੱਧ 15 ਕਿਲੋ ਜੇ।
ਅੱਛਾ 15 ਕਿਲੋ ਤਿਆਰ ਹੈ ਨਾ।
ਹਾਂਜੀ, ਦੁੱਧ 15 ਕਿਲੋ ਜੇ, ਬੱਚਾ ਨਹੀਂ ਹੈਗਾ।
ਲਓ ਜੀ, ਦੁੱਧ 15 ਕਿਲੋ ਤੇ ਬੱਚਾ ਹੈ ਨਹੀਂ।
ਹਾਂਜੀ,
ਇਹ ਵੀ ਦੇਖੋ ਵੈੜ ਕਰਾਂ ਦੇ, ਦੇਖੋ ਕਰਾਂ।
ਆ ਜਾਓ, ਲਿਆਓ ਕਰ।
ਮੁੱਲ 50, 52, 45 ਦੀ ਦੇ ਦਈਏ।
ਹੋਰ ਜਾਣ ਦੋ।
ਜੈਸ ਨੂੰ 40 ਦੀ ਹੋ ਗਈ।
40,000 ਦੀ।
40,000 ਦੀ ਦੇ ਦਾਂਗੇ। ਦੁੱਧ 15 ਕਿਲੋ ਜੇ 40,000 ਦੀ।
ਠੀਕ ਆ, ਬਸ ਠੀਕ ਆ, ਲੈ ਚਲੋ ਜੀ। ਐ ਚਵਾਈ ਚੂ ਬਾਈ ਜੀ ਵਧੀਆ ਹਨਾ?
ਚਵਾਈ ਓਕੇ ਆ ਜੀ।
ਠੀਕ ਆ, ਠੀਕ ਆ। ਤੇ ਆਹ ਬਾਈ ਜੀ ਫਿਰ?
ਇਹਦਾ ਸੰਦੀਪ ਮਹੀਨੇ ਕੁ ਦਾ ਬੱਚਾ ਜੇ। ਮਹੀਨੇ ਦਾ ਬੱਚਾ ਇਹਦਾ, ਮਗਰ ਵੱਛਾ ਜੇ। ਦੁੱਧ ਇਹਦੇ ਕੋਲ 15 ਕਿਲੋ ਜੇ ਗਾਂ ਕੋ।
15 ਕਿਲੋ ਤਾਂ ਹੈਗਾ ਹੈ।
ਹਾਂਜੀ।
ਬਸ ਠੀਕ ਹੈ, ਚੱਲਣ ਦਿਓ ਫਿਰ। ਹਾਂਜੀ ਫਿਰ ਸੰਧੂ ਸਾਹਿਬ।
ਇਹ ਵੀ ਸੀਨ ਦੀ ਆ ਨਾ 40 ਦੀ।
ਚਲੋ ਜਾਣ ਦਿਓ, ਦੋ 38।
ਦੋਵੇਂ 40 40 ਦੀਆਂ, 15 15 ਕਿਲੋ ਵਾਲੀਆਂ।
ਛੱਡ ਦਿਓ 2000 ਹੋਰ।
ਜੋੜਾ ਕੋਈ ਲਊਗਾ 38 38,000 ਦੀਆਂ।
ਚਲੋ ਜਾਣ ਦਿਓ। ਲਓ 15 15 ਦੁੱਧ ਹੈਗਾ ਪੂਰਾ ਤਿਆਰ ਹੈ।
ਹਾਂਜੀ ਹਾਂਜੀ।
ਲਓ ਜੀ, 15 15 ਕਿਲੋ ਇਸ ਟਾਈਮ ਦੁੱਧ ਪੂਰਾ ਤਿਆਰ ਆ ਤੇ 38 38 ਹਜ਼ਾਰ ਦੀਆਂ ਵਹਿੜਾਂ, ਚਾਰ ਹੀ ਵਹਿੜਾਂ ਬਾਈਆਂ ਕੋਲ ਜੀ ਤੇ ਪੂਰੇ ਟੌਪ ਦੇ ਨਗੀਨੇ ਹਨਾ ਜੀ?
ਹਾਂਜੀ।
ਚਲੋ ਬਾਕੀ ਇੱਥੇ ਆ ਕੇ ਮੇਰਾ ਵੀਰ ਆ ਚੁਆਈ ਕਰੋ, ਚੈੱਕ ਕਰੋ, ਪਾਸ ਕਰੋ। ਚਲੋ ਹੋਰ ਬਾਈ ਜੀ ਫਿਰ?
ਵਾਹ ਵਧੀਆ ਸੀ, ਵਧੀਆ ਜੀ।
ਬੋਲੋ ਫਿਰ ਨੰਬਰ ਜੀ।
ਨਾਂ ਸੁੱਖ ਸੰਧੂ ਜੇ, 8146467222।
ਸਤਿ ਸ਼੍ਰੀ
ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ।